ਜ਼ਮੀਨ ਅਸਮਾਨ ਦਾ ਫਰਕ ਹੋ ਗਿਆ ਪਹਿਲੇ ਰੀਪਰਾਂ ਨਾਲ। 25 ਕੁ ਤਾਂ ਬਣ ਜਾਂਦੀ ਨਾਰਮਲ ਨਾਰਮਲ ਜਾਣੀ ਕਿ।
ਅੱਛਾ ਜੀ, 12 6 ਟਰਾਲੀ ਸਾਈਜ਼ ਦੀ ਗੱਲ ਕਰ ਰਹੇ ਹੋ।
ਹਾਂਜੀ, 12 6 3 ਕੁ ਲੀਟਰ ਦੇ ਨਾਲ ਭਾਜੀ, 3.25 ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਪ੍ਰੀਤ ਸਿੰਘ। ਅੱਜ ਅਸੀਂ ਹੈਗੇ ਹਾਂ ਪਿੰਡ ਸੂੰਢ ਬੰਗਾ, ਜ਼ਿਲ੍ਹਾ ਨਵਾਂ ਸ਼ਹਿਰ। ਸਾਡੇ ਨਾਲ ਨੇ ਜੀ ਜਤਿੰਦਰਪਾਲ ਸਿੰਘ ਜੀ। ਇਹ ਪਿਛਲੇ ਸਾਲ ਆਪਣਾ 63 ਇੰਚੀ ਰੀਪਰ ਲੈ ਕੇ ਗਏ ਨੇ ਹਾਲੈਂਡ ਐਡੀਸ਼ਨ ਦੇ ਨਾਲ। ਹੁਣ ਭਾਈ ਦਾ ਦੂਸਰਾ ਸੀਜ਼ਨ ਚੱਲ ਰਿਹਾ ਤੇ ਭਾਈ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਦੇ ਆ। ਭਾਜੀ, ਕਿੰਨੇ ਸਾਲ ਤੋਂ ਤੂੜੀ ਦਾ ਕੰਮ ਕਰ ਰਹੇ ਹੋ ਤੁਸੀਂ?
ਭਾਜੀ, ਆਪਾਂ 12 13 ਤੋਂ ਕਰਦੇ ਹਾਂ ਜੀ।
ਯਾਨੀ ਲਗਭਗ 12-13 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਹਾਂਜੀ ਹਾਂਜੀ, ਹੋ ਗਿਆ ਜੀ, ਹੋ ਗਿਆ।
ਤੇ ਫਿਰ ਐਤਕੀ ਜਗਤਜੀਤ ਕੰਪਨੀ ਦਾ ਰੀਪਰ ਚਲਾ ਕੇ ਤੁਸੀਂ ਪਹਿਲੀਆਂ ਕੰਪਨੀਆਂ ਨਾਲੋਂ ਕੀ ਫਰਕ ਮਹਿਸੂਸ ਕੀਤਾ ਜੀ?
ਬਹੁਤ ਫਰਕ ਭਾਜੀ, ਜ਼ਮੀਨ ਅਸਮਾਨ ਦਾ ਫਰਕ ਹੋ ਗਿਆ ਪਹਿਲੇ ਰੀਪਰਾਂ ਨਾਲੋਂ।
ਜਿਵੇਂ ਕਿ?
ਜਿਵੇਂ ਕਿ ਭਾਜੀ ਹੁਣ ਇੱਕ ਤਾਂ ਕਟਰ ਵੱਡਾ ਆ, ਦੂਜੇ ਨੰਬਰ ਤੇ ਭਾਜੀ ਖਿਚਾਈ ਬਹੁਤ ਆ, ਮਾਲ ਬਹੁਤ ਖਿੱਚਦੇ ਆ ਜੀ ਅੰਦਰ ਨੂੰ ਖਿੱਚ ਕੇ।
ਜੀ, ਠੀਕ ਹੈ ਜੀ।
ਟਰੈਕਟਰ ਪਾਵਰ ਵੱਡੀਆਂ ਹੋ ਗਈਆਂ, ਉਹਦੇ ਨਾਲ ਆਪਾਂ ਨੂੰ ਚਾਹੀਦਾ ਕਿ ਟਰੈਕਟਰ ਜੇ ਵੱਡਾ ਹੈ ਤੇ ਨਾਲ ਦੀ ਨਾਲ ਉਹ ਮਸ਼ੀਨ ਵੀ ਵੱਡੀ ਚਾਹੀਦੀ ਹੈ, ਤਾਂ ਖਿੱਚੀ ਵੀ ਜਾਵੇ, ਟਰੈਕਟਰ ਦਾ ਜ਼ੋਰ ਲੱਗੇ ਲੱਗੇ, ਮਸ਼ੀਨ ਨੂੰ ਨਾ ਹੋਵੇ।
ਜੀ, ਮਸ਼ੀਨ ਵੀ ਵੱਡੀ। ਠੀਕ ਹੈ ਜੀ। ਜੀ,
ਉਹਦੇ ਕਰਕੇ ਜੀ ਟਾਈਮ ਦੀ ਬਚਤ ਬਹੁਤ ਹੈ।
ਜਿਵੇਂ ਆਪਣੇ ਦੇਖ ਰਹੇ ਹਾਂ ਮਾਰਕੀਟ 'ਚ ਟਰੈਕਟਰ ਬੜੇ ਤੋਂ ਬੜੇ ਹੋ ਰਹੇ ਹੈ। ਅੱਜ ਕੱਲ੍ਹ ਹੈ ਕਿ 55 HP tractor ਜਿਹੜਾ ਹੈ ਇੱਕ ਸਧਾਰਨ ਟਰੈਕਟਰ ਹੈ। ਬੜਿਆਂ ਦੀ ਗੱਲ ਕਰੀਏ ਤਾਂ 5405 ਹੈ, 963 ਹੈ, 56 ਵੀ ਹੈ, 65 HP ਆਮ ਟਰੈਕਟਰ ਹੈ। ਤਾਂ ਉਸ ਹਿਸਾਬ ਨਾਲ ਮਾਰਕੀਟ 'ਚ ਬੜੀ ਮਸ਼ੀਨ ਦੀ ਜਿਹੜੀ ਮੰਗ ਹੈ, ਲੇਕਿਨ ਆਪਣੀ ਬੜੀ ਮਸ਼ੀਨ ਹੋਣ ਦੇ ਬਾਵਜੂਦ ਵੀ ਲੋਡ ਇੰਨਾ ਘੱਟ ਹੈ ਕਿ ਆਮ 3630 ਦੇ ਨਾਲ ਫਸਟ ਕਲਾਸ ਆਪਣਾ ਚੱਲ ਰਿਹਾ। ਠੀਕ ਹੈ ਭਾਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਜੇ ਆਪਾਂ 3630 ਨਾਲ ਵੀ ਪਾਇਆ ਤਾਂ ਐਸਾ ਕੋਈ ਪਰੇਸ਼ਾਨੀ ਨਹੀਂ ਵੀ ਕਟਰ ਬੜਾ ਹੈ, ਥ੍ਰੈਸ਼ਰ ਬੜਾ ਹੈ ਤਾਂ ਲੋਡ ਕੋਈ ਜ਼ਿਆਦਾ ਹੈ ਜੀ।
ਨਹੀਂ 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 ਭਾਜੀ, ਪਹਿਲਾਂ ਪਲੱਸ ਤੇ ਚਲਾਉਂਦੇ ਰਹੇ, ਪਲੱਸ ਤੇ ਚਲਾਇਆ ਸੀ ਇੱਕ ਵਾਰ, ਥੋੜ੍ਹਾ ਮੀਂਹ ਮੂੰਹ ਜ਼ਿਆਦਾ ਪੈ ਗਿਆ, ਫਿਰ ਐਡੀਸ਼ਨ ਲਾ ਤਾ, ਫਿਰ ਐਡੀਸ਼ਨ ਨਾਲ ਹੀ ਚਲਾਈਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਪਲੱਸ ਨੂੰ ਵੀ ਕੋਈ ਫਰਕ ਨਹੀਂ।
ਠੀਕ ਹੈ ਜੀ। ਤੇ ਦਿਹਾੜੀ ਦੀ ਆਪਣੀ ਹੁਣ ਇਸ ਟਾਈਮ ਕਿੰਨੀਆਂ ਟਰਾਲੀਆਂ ਬਣ ਰਹੀਆਂ ਨੇ ਜੀ?
ਹਾਂਜੀ ਹਾਂਜੀ, ਸੁਪਰ ਚੜਾਈ ਦਿਹਾੜੀ ਦੀਆਂ ਭਾਜੀ 22 ਟਰਾਲੀਆਂ 23 ਟਰਾਲੀਆਂ ਤਾਂ ਅਸੀਂ ਬਣਾਉਂਦੇ ਹੀ ਐਵਰੇਜ।
ਠੀਕ ਹੈ ਜੀ।
ਜੇ ਟਾਈਮ ਨਾਲ ਲੱਗ ਜਾਈਏ ਵੀ ਜਿੱਦਾਂ ਹੁਣ ਗਾਹਕ ਆ ਪਿੱਛੇ, ਥੋੜ੍ਹਾ ਕਾਹਲੀ ਵਾਲਾ ਕੰਮ, ਫੇਰ 25 ਕੁ ਤਾਂ ਬਣ ਜਾਂਦੀ ਨਾਰਮਲ ਨਾਰਮਲ ਜਾਣੀ ਕਿ।
ਜੀ, ਅੱਛਾ ਜੀ, 12 6 ਟਰਾਲੀ ਸਾਈਜ਼ ਦੀ ਗੱਲ ਕਰ ਰਹੇ ਹੋ।
ਹਾਂਜੀ, 12 6 ਟਰਾਲੀ।
ਅੱਛਾ ਜੀ, ਤੇ ਇੱਕ ਟੈਂਕੀ ਦੇ ਨਾਲ ਕਿੰਨੀਆਂ ਟਰਾਲੀਆਂ ਅੰਦਾਜ਼ੇ ਨਾਲ ਜੀ?
ਹਾਂਜੀ। ਇੱਕ ਟੈਂਕੀ ਨਾਲ ਭਾਜੀ ਅੱਜ ਜਿੱਦਾਂ ਹੁਣ ਧੁੱਪ ਜਿਹੀ ਹੋਈ ਆ, ਹੁਣ ਦਿਨ ਲੱਗਣ ਲੱਗੇ, ਜਿੱਦਾਂ ਪਹਿਲਾਂ ਤਾਂ 12 13 ਟਰਾਲੀਆਂ ਭਰਦਾ ਸੀ, ਹੁਣ ਹੈਗਾ 14 15 ਦੀ ਐਵਰੇਜ ਆ ਗਈ।
ਹਾਂਜੀ ਜੀ,
ਉਹੀ 3 ਕੁ ਲੀਟਰ ਦੇ ਨਾਲ ਭਾਜੀ, 3.25 ਦੇ ਨਾਲ ਚੱਲੀ ਜਾਂਦਾ।
14 15। ਠੀਕ ਹੈ ਜੀ।
ਫਰਕ ਆ ਭਾਜੀ ਉੱਦਾਂ ਜਗਤਜੀਤ ਦਾ ਤੁਹਾਨੂੰ ਪਤਾ ਹੀ ਆ ਵੀ ਇਹਨਾਂ ਦੀ ਤੁਸੀਂ ਮਗਰ ਆ ਜਾਣੇ ਪਹੁੰਚ ਕਰ ਦਿੰਦੇ ਆ।
ਜੀ ਜੀ,
ਸਭ ਤੋਂ ਵੱਡੀ ਗੱਲ ਹੁੰਦੀ ਭਾਜੀ ਮਗਰ ਸਰਵਿਸ ਦੇਣ ਦੀ, ਹੈ ਨਾ ਜੀ।
ਬਿਲਕੁਲ ਜੀ।
ਰੀਪਰ ਤਾਂ ਆਪਾਂ ਲੈ ਆਉਂਦੇ ਆ, ਜੇ ਮਗਰ ਹੀ ਨਹੀਂ ਆਪਾਂ ਪਹੁੰਚ ਸਕਦੇ ਫਿਰ ਫਾਇਦਾ ਕੀ ਹੈ ਜੀ।
ਜੀ ਜੀ
ਹੁਣ ਤੁਹਾਨੂੰ ਕਹੀਦਾ ਦੋ ਬੋਲ ਤੇ ਆ ਜਾਣਾ, ਅੱਵਲ ਤਾਂ ਲੋੜ ਹੀ ਨਹੀਂ ਪਈ ਤੁਹਾਨੂੰ, ਵਾਲਾ ਸੁਪਰ ਸੀਡਰ ਹੀ ਲਿਆ ਵੀ ਲੋੜ ਨਹੀਂ।
ਜੀ। ਭਾਜੀ ਅਗਰ ਆਪਣਾ ਭਾਜੀ ਅੱਗੇ ਆਪਣਾ 2021 ਚ ਸੁਪਰ ਸੀਡਰ ਵੀ ਲੈ ਕੇ ਗਏ, ਸੁਪਰ ਸੀਡਰ ਦੇ ਵੀ 3 ਸੀਜ਼ਨ ਲੱਗ ਚੁੱਕੇ ਨੇ।
ਹਾਂਜੀ ਹਾਂਜੀ
ਮੁੜ ਕੇ ਭਾਜੀ ਨੇ ਆਪਣੇ ਕੋਲ ਰੀਪਰ ਲਿਆ ਜੀ।
ਹਾਂਜੀ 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 ਹਾਂਜੀ, ਆਪਣੇ ਘਰ ਜਾਂਦੇ ਜੀ ਉਹਨਾਂ ਉਹਨਾਂ ਦੇ ਵੀ ਬਹੁਤ ਵਧੀਆ ਜੀ।
ਰੀਪਰ ਵੀ ਆਪਣੇ ਦੋ ਇਕੱਠੇ ਗਏ ਸੀ, ਮਕਸੂਦ ਸੂੰਢ ਤੇ ਇੱਕ ਮਕਸੂਦਪੁਰ ਜੀ, ਦੋਨੇ ਵਧੀਆ ਚੱਲਦੇ ਨੇ। ਠੀਕ ਹੈ ਜੀ। ਤੁਹਾਡੇ ਕੋਲ ਆਂਦੇ ਆਂਦੇ ਦੇਖ ਰਹੇ ਸੀ ਹੋਰ ਵੀ ਰਾਹ 'ਚ ਆਪਣੇ ਜਗਤਜੀਤ ਦੇ ਰੀਪਰ ਚੱਲਦੇ ਨਜ਼ਰ ਆ ਰਹੇ ਜੀ।
ਹਾਂਜੀ ਹਾਂਜੀ ਹਾਂਜੀ, ਉਹ ਇੱਕ ਉੱਧਰ ਚੱਲਣ ਡਿਆ ਜੀ ਕਟਾਰੀਆਂ ਤੋਂ ਆਪਣੇ, ਇੱਕ ਆਹ ਪਿੱਛੇ ਵੀ ਚੱਲਣ ਵੀ ਕਟਾਰੀਆਂ ਦੇ ਵੀ।
ਹਾਂਜੀ, ਤੇ ਦੇਖਦੇ ਹੋ ਆਸ-ਪਾਸ ਸਾਰੇ ਜਗਤਜੀਤ ਦੇ ਪੂਰੇ ਵਧੀਆ ਚੱਲ ਰਹੇ ਰੀਪਰ। ਆਏ ਤਾਂ ਨਹੀਂ ਕਿਤੇ ਦੇਖਿਆ ਵੀ ਉਹ ਖੜਾ ਰਹਿ ਗਿਆ ਜਾਂ ਸਰਵਿਸ ਨਹੀਂ ਕੋਈ ਦੇ ਰਿਹਾ ਮਗਰ ਕੋਈ ਏਦਾਂ?
ਬਹੁਤ ਵਧੀਆ। ਨਹੀਂ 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 ਨਹੀਂ, ਇੱਦਾਂ ਦੀ ਕੋਈ ਚੱਕਰ ਨਹੀਂ।
ਠੀਕ ਹੈ ਜੀ, ਮਤਲਬ ਤੁਸੀਂ ਜਗਤਜੀਤ ਕੰਪਨੀ ਵੱਲੋਂ ਪੂਰੇ ਸੰਤੁਸ਼ਟ ਹੋ ਜੀ, ਸਰਵਿਸ ਵਾਈਜ਼, ਤਕਨੀਕ ਵਾਈਜ਼, ਕੁਆਲਿਟੀ ਵਾਈਜ਼, ਪਰਫਾਰਮੈਂਸ ਵਾਈਜ਼ ਜੀ।
ਪੂਰੇ ਸੰਤੁਸ਼ਟ ਆ ਜੀ, ਪੂਰੇ ਸੰਤੁਸ਼ਟ। ਸਰਵਿਸ ਭਾਜੀ ਤੂੰ ਬੈਠਾ, ਤੂੰ ਬੈਠਾ ਬਾਈ, ਤੁਹਾਨੂੰ ਤੁਹਾਡੇ ਨਾਲ ਹੀ ਯਾਰ।
ਠੀਕ ਹੈ ਜੀ।
ਹਾਂਜੀ ਹਾਂਜੀ।